ਮੈਂ ਖੇਤ ਤੋਂ ਘਰ ਆ ਕੇ ਬੈਠਾ ਸੀ। ਮਾਂ ਮੈਨੂੰ ਪਾਣੀ ਲਿਆ ਕੇ ਦਿੰਦੀ ਆ ਤੇ ਨਾਲ ਹੀ ਮੈਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਮੈਂ ਕਿਹਾ, ਕਿਹੜੀ ਗੱਲ ਕਰਨੀ ਆ ਮਾਂ, ਦੱਸ। ਮਾਂ ਮੈਨੂੰ ਕਹਿਣ ਲੱਗੀ, ਜੋ ਗੱਲ ਮੈਂ ਤੇਰੇ ਨਾਲ ਕਰਨ ਲੱਗੀ ਆ, ਮੈਨੂੰ ਪਤਾ ਤੂੰ ਇੱਕ ਵਾਰ ਸੁਣ ਕੇ ਜ਼ਰੂਰ ਭੜਕੇਂਗਾ, ਪਰ ਇਸ ਗੱਲ ਵਿੱਚ ਤੇਰੀ ਭਲਾਈ ਆ, ਕਿਉਂਕਿ ਜੋ ਮੈਂ ਤੇਰੇ ਲਈ ਸੋਚਿਆ ਚੰਗਾ ਹੀ ਸੋਚੂੰਗੀ। ਮੈਂ ਹੈਰਾਨ ਜਿਹਾ ਰਹਿ ਗਿਆ ਕਿ ਮਾਂ, ਇਹੋ ਜਿਹੀ ਕਿਹੜੀ ਗੱਲ ਆ? ਤਾਂ ਮਾਂ ਨੇ ਮੈਨੂੰ ਦੱਸਿਆ ਕਿ ਮੈਂ ਤੇਰੇ ਲਈ ਇੱਕ ਰਿਸ਼ਤਾ ਵੇਖਿਆ। ਮੈਂ ਕਿਹਾ, ਇਹਦੇ ਵਿੱਚ ਭੜਕਣ ਵਾਲੀ ਕੀ ਗੱਲ ਆ, ਇਹ ਤਾਂ ਖੁਸ਼ੀ ਦੀ ਗੱਲ ਆ। ਤਾਂ ਮਾਂ ਮੈਨੂੰ ਕਹਿਣ ਲੱਗੀ, ਕੁੜੀ ਪਹਿਲਾਂ ਹੀ ਵਿਆਹੀ ਹੋਈ ਆ, ਤਲਾਕਸ਼ੁਦਾ, ਪਰ ਚੰਗੀ ਬੜੀ ਆ, ਇੱਕ ਕੁੜੀ ਵੀ ਆ ਉਹਦੇ। ਮੈਂ ਚਾਹੁੰਦੀ ਆ ਕਿ ਤੂੰ ਉਸ ਕੁੜੀ ਨਾਲ ਵਿਆਹ ਕਰਵਾਵੇਂ। ਮੈਂ ਉੱਠ ਕੇ ਖੜ੍ਹਾ ਹੋ ਗਿਆ ਤੇ ਮੈਂ ਕਿਹਾ, ਮਾਂ, ਤੇਰਾ ਦਿਮਾਗ ਖਰਾਬ ਆ, ਮੈਂ ਕੁਆਰਾ ਮੁੰਡਾ ਤੇ ਮੈਂ ਵਿਆਹੀ ਹੋਈ ਕੁੜੀ ਨਾਲ ਵਿਆਹ ਕਿਉਂ ਕਰਵਾਊਂਗਾ, ਉਹ ਵੀ ਇੱਕ ਬੱਚੇ ਵਾਲੀ ਨਾਲ। ਮਾਂ, ਤੂੰ ਕੀ ਸੋਚ ਕੇ ਇਹ ਗੱਲ ਕਰੀ ਜਾਂਦੀ ਆ, ਮੈਂ ਇੱਕ ਕੁਆਰੀ ਕੁੜੀ ਨਾਲ ਵਿਆਹ ਕਰਵਾਊਂਗਾ। ਮੈਨੂੰ ਮਾਂ ਕਹਿਣ ਲੱਗੀ, ਜ਼ਿਆਦਾ ਨਾ ਬੋਲਿਆ ਕਰ, ਜਿੱਦਾਂ ਮੈਂ ਕਹਿੰਦੀ ਹਾਂ ਉੱਦਾਂ ਕਰਿਆ ਕਰ। ਮੈਂ ਆਪਣੀ ਮਾਂ ਨੂੰ ਕਿਹਾ ਕਿ ਤੂੰ ਬਹੁਤ ਭੋਲੀ ਆ, ਤੈਨੂੰ ਪਤਾ ਨਹੀਂ ਕਿਹਨੇ ਮਗਰ ਲਗਾ ਲਿਆ। ਮੇਰੀ ਮੰਮੀ ਇੱਦਾਂ ਦੀ ਹੀ ਸੀ, ਉਹ ਹਰ ਇੱਕ 'ਤੇ ਬੜਾ ਤਰਸ ਕਰ ਲੈਂਦੀ ਸੀ, ਪਰ ਇਸ ਗੱਲ ਨੂੰ ਲੈ ਕੇ ਮੇਰੀ ਘਰ ਵਿੱਚ ਕੋਈ ਪੇਸ਼ ਨਾ ਚੱਲੀ। ਮੇਰੀ ਮਾਂ ਦੀ ਹੀ ਚੱਲੀ। ਮੇਰੀ ਮਾਂ ਨੇ ਮੈਨੂੰ ਇਸ ਰਿਸ਼ਤੇ ਲਈ ਮਨਾ ਹੀ ਲਿਆ ਤੇ ਮੈਨੂੰ ਕੁੜੀ ਵੇਖਣ ਲਈ ਵੀ ਮਨਾ ਲਿਆ। ਮੰਮੀ ਕਹਿਣ ਲੱਗੀ ਕਿ ਕੁੜੀ ਵੇਖਣ ਨੂੰ ਬਿਲਕੁਲ ਵੀ ਨਹੀਂ ਲੱਗਦੀ ਕਿ ਉਹ ਪਹਿਲਾਂ ਵਿਆਹੀ ਹੋਊਗੀ ਜਾਂ ਇੱਕ ਬੱਚੇ ਦੀ ਮਾਂ ਵਾਲੀ ਆ। ਮੈਨੂੰ ਨੂੰਹ ਚੰਗੀ ਮਿਲ ਜਾਵੇ, ਇਸ ਤੋਂ ਚੰਗਾ ਹੋਰ ਕੀ ਆ। ਫਿਰ ਕੀ ਹੋ ਗਿਆ ਜੇ ਵਿਚਾਰੀ ਵਿਆਹੀ ਹੋਈ ਆ ਜਾਂ ਇੱਕ ਬੱਚੇ ਦੀ ਮਾਂ। ਮੈਂ ਇਸ ਰਿਸ਼ਤੇ ਤੋਂ ਜ਼ਿਆਦਾ ਖੁਸ਼ ਤਾਂ ਨਹੀਂ ਸੀ, ਪਰ ਮਾਂ ਦੇ ਕਹੇ ਤੋਂ ਫਿਰ ਮੈਨੂੰ ਉਹਦੀ ਗੱਲ ਮੰਨਣੀ ਪਈ ਤੇ ਮੈਂ ਇਸ ਰਿਸ਼ਤੇ ਲਈ ਰਾਜ਼ੀ ਹੋ ਗਿਆ। ਸਾਡਾ ਦੋਵਾਂ ਦਾ ਦੇਖ ਦਿਖਾਈ ਹੋਇਆ ਤੇ ਮੈਨੂੰ ਕੁੜੀ ਵੇਖਣ ਵਿੱਚ ਠੀਕ ਲੱਗੀ ਤੇ ਸਾਡਾ ਦੋਵਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਇਹ ਗੱਲ ਪਹਿਲਾਂ ਹੀ ਕੁੜੀ ਵਾਲਿਆਂ ਨੇ ਮਿੱਥ ਲਈ ਸੀ ਕਿ ਕੁੜੀ ਤਾਂ ਨਾਲ ਹੀ ਰਹੂਗੀ। ਕੁੜੀ ਉਦੋਂ 2 ਕੁ ਸਾਲ ਦੀ ਸੀ। ਮੇਰੇ ਘਰ ਵਾਲੀ ਮੇਰੇ ਕੋਲੋਂ ਇਹੀ ਚਾਹੁੰਦੀ ਸੀ ਕਿ ਮੈਂ ਉਹਦੀ ਕੁੜੀ ਨੂੰ ਆਪਣੀਆਂ ਧੀਆਂ ਵਾਂਗ ਪਿਆਰ ਕਰਾਂ। ਮੈਨੂੰ ਉਸ ਕੁੜੀ ਤੋਂ ਕੋਈ ਪ੍ਰੋਬਲਮ ਨਹੀਂ ਸੀ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਮੈਂ ਉਸ ਕੁੜੀ ਨਾਲ ਵਧੀਆ ਰਹਿੰਦਾ ਸੀ। ਮੈਂ ਉਸ ਨਾਲ ਕਦੇ ਵੀ ਵਿਤਕਰਾ ਨਹੀਂ ਕੀਤਾ ਸੀ। 2 ਕੁ ਸਾਲਾਂ ਬਾਅਦ ਮੇਰੇ ਘਰ ਮੁੰਡੇ ਨੇ ਜਨਮ ਲਿਆ। ਮੇਰੇ ਆਪਣੇ ਮੁੰਡਾ ਹੋ ਗਿਆ। ਮੁੰਡਾ ਹੋਣ ਤੋਂ ਬਾਅਦ ਮੇਰੀ ਨੀਤ ਥੋੜ੍ਹੀ ਜਿਹੀ ਬਦਲ ਗਈ।
ਮੈਂ ਉਸ ਕੁੜੀ ਦਾ ਹੁਣ ਜ਼ਿਆਦਾ ਮੋਹ ਨਹੀਂ ਕਰਦਾ ਸੀ। ਮੈਂ ਆਪਣੇ ਪੁੱਤ ਦਾ ਹੀ ਜ਼ਿਆਦਾ ਪਿਆਰ ਕਰਦਾ ਸੀ। ਹਰ ਇੱਕ ਚੀਜ਼ ਮੈਂ ਆਪਣੇ ਪੁੱਤ ਨੂੰ ਹੀ ਲਿਆ ਕੇ ਦਿੰਦਾ ਸੀ, ਜਿਸ ਕਰਕੇ ਮੇਰੇ ਤੇ ਮੇਰੇ ਘਰ ਵਾਲੀ ਰੂਬੀ ਦੋਵਾਂ ਵਿੱਚ ਲੜਾਈ ਹੋਣ ਲੱਗ ਪਈ। ਉਹ ਹਮੇਸ਼ਾ ਚਾਹੁੰਦੀ ਸੀ ਕਿ ਮੈਂ ਦੋਵੇਂ ਬੱਚਿਆਂ ਨਾਲ ਇੱਕੋ ਜਿਹਾ ਵਿਵਹਾਰ ਕਰਾਂ, ਪਰ ਪਤਾ ਨਹੀਂ ਕਿਉਂ ਮੈਨੂੰ ਆਪਣੇ ਪੁੱਤ ਦਾ ਮੋਹ ਮਾਰ ਜਾਂਦਾ ਸੀ ਤੇ ਮੈਨੂੰ ਉਹ ਧੀ ਬੇਗਾਨੀ ਲੱਗਣ ਲੱਗ ਗਈ ਸੀ। ਮੈਂ ਆਪਣੇ ਪੁੱਤ ਦਾ ਹੀ ਮੋਹ ਕਰਦਾ ਸੀ। ਹਰ ਇੱਕ ਚੀਜ਼ ਮੈਂ ਆਪਣੇ ਮੁੰਡੇ ਨੂੰ ਲਿਆ ਕੇ ਦਿੰਦਾ ਸੀ। ਰੂਬੀ ਇਸ ਗੱਲ ਤੋਂ ਬੜਾ ਦੁਖੀ ਰਹਿੰਦੀ ਸੀ। ਕਈ ਵਾਰ ਤਾਂ ਉਹ ਮੈਨੂੰ ਸ਼ਿਕਾਇਤ ਵੀ ਕਰਦੀ ਸੀ, ਪਰ ਮੈਂ ਉਹਦੀ ਕਦੇ ਵੀ ਨਹੀਂ ਸੁਣਦਾ ਸੀ। ਹੌਲੀ ਹੌਲੀ ਟਾਈਮ ਲੰਘਦਾ ਗਿਆ, ਬੱਚੇ ਸਕੂਲ ਵਿੱਚ ਲੱਗ ਗਏ। ਮੈਂ ਆਪਣੀ ਕੁੜੀ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨੇ ਪਾਇਆ ਸੀ, ਪਰ ਆਪਣੇ ਮੁੰਡੇ ਨੂੰ ਅੰਗਰੇਜ਼ੀ ਸਕੂਲ ਵਿੱਚ ਪੜ੍ਹਨੇ ਪਾਇਆ ਸੀ, ਜਿਸ ਕਰਕੇ ਰੂਬੀ ਮੇਰੇ ਨਾਲ ਲੜਦੀ ਰਹਿੰਦੀ ਸੀ। ਪਰ ਮੇਰੀ ਮਾਂ ਅਤੇ ਮੇਰਾ ਪਿਓ ਦੋਵੇਂ ਜਾਣੇ ਮੇਰੀ ਧੀ ਨੂੰ ਬੜਾ ਪਿਆਰ ਕਰਦੇ ਸੀ। ਉਹਨਾਂ ਨੇ ਕਦੇ ਵੀ ਕੁੜੀ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ। ਪਰ ਮੇਰੇ ਮਨ ਵਿੱਚ ਹਮੇਸ਼ਾ ਇਹ ਗੱਲ ਰਹਿੰਦੀ ਸੀ ਕਿ ਮੇਰਾ ਤਾਂ ਮੁੰਡਾ, ਕੁੜੀ ਤਾਂ ਬੇਗਾਨੀ ਆ। ਇਹ ਸਭ ਮੈਨੂੰ ਆਪਣਾ ਮੁੰਡੇ ਹੋਣ ਤੋਂ ਬਾਅਦ ਮਹਿਸੂਸ ਹੋਣ ਲੱਗਾ। ਹੌਲੀ ਹੌਲੀ ਟਾਈਮ ਲੰਘਦਾ ਗਿਆ। ਕੁੜੀ ਸਰਕਾਰੀ ਸਕੂਲ ਵਿੱਚ ਪੜ੍ਹਦੀ ਸੀ, ਪਰ ਮੁੰਡਾ ਅੰਗਰੇਜ਼ੀ ਸਕੂਲ ਵਿੱਚ ਪੜ੍ਹਦਾ ਸੀ। ਇਸ ਗੱਲ ਨੂੰ ਲੈ ਕੇ ਮੇਰੇ ਸਹੁਰੇ ਵੀ ਥੋੜ੍ਹਾ ਜਿਹਾ ਰੋਸ ਵਿਖਾਉਂਦੇ ਸੀ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਸੀ। ਜਦੋਂ ਦੋਵੇਂ ਬੱਚੇ ਜਵਾਨ ਹੋ ਗਏ, ਕੁੜੀ ਨੇ 12 ਕਲਾਸਾਂ ਕਰਨ ਤੋਂ ਬਾਅਦ ਪੁਲਿਸ ਵਿੱਚ ਭਰਤੀ ਵੇਖਣੀ ਸ਼ੁਰੂ ਕਰ ਦਿੱਤੀ। ਮੈਂ ਕਿਤੇ ਵੀ ਉਹਦੇ ਨਾਲ ਨਹੀਂ ਜਾਂਦਾ ਸੀ। ਉਹ ਹਮੇਸ਼ਾ ਮੈਨੂੰ ਕਹਿੰਦੀ ਸੀ ਕਿ ਡੈਡੀ, ਤੁਸੀਂ ਮੇਰੇ ਨਾਲ ਚੱਲੋ, ਪਰ ਮੈਂ ਉਹਦੇ ਨਾਲ ਕਿਤੇ ਵੀ ਨਹੀਂ ਜਾਂਦਾ ਸੀ, ਕਿਉਂਕਿ ਮੈਨੂੰ ਤਾਂ ਇਹੀ ਲੱਗਦਾ ਸੀ ਕਿ ਇਹ ਕਿੱਥੋਂ ਨੌਕਰੀ ਲੱਗ ਜਾਊਗੀ, ਐਵੇਂ ਤੁਰੀ ਫਿਰਦੀ ਰਹਿੰਦੀ ਆ। ਲੋਕ ਵੀ ਮੈਨੂੰ ਇਹੀ ਕਹਿੰਦੇ ਸੀ ਕਿ ਐਵੇਂ ਕੁੜੀ ਨੂੰ ਜ਼ਿਆਦਾ ਬਾਹਰ ਨਹੀਂ ਕੱਢੀਦਾ, ਐਵੇਂ ਖਰਾਬ ਹੋ ਜਾਊਗੀ। ਪਰ ਫਿਰ ਵੀ ਉਹ ਮੇਰਾ ਵਿਰੋਧ ਕਰਕੇ ਪੁਲਿਸ ਦੀ ਭਰਤੀ ਦੇਖਦੀ ਰਹਿੰਦੀ ਸੀ ਅਤੇ ਆਪਣੀ ਮਿਹਨਤ ਜਾਰੀ ਰੱਖਦੀ ਸੀ। ਉਹਨੇ ਇੰਨੀ ਕੁ ਜ਼ਿਆਦਾ ਮਿਹਨਤ ਕੀਤੀ ਕਿ ਉਹ ਪੁਲਿਸ ਵਿੱਚ ਭਰਤੀ ਹੋ ਗਈ। ਇਸ ਗੱਲ ਤੋਂ ਮੇਰੀ ਮਾਂ, ਜਾਣੀ ਕਿ ਉਹਦੀ ਦਾਦੀ, ਬੜੀ ਖੁਸ਼ ਸੀ। ਕਦੇ ਵੀ ਕੁੜੀ ਨਾਲ ਕੋਈ ਫਰਕ ਨਹੀਂ ਰੱਖਿਆ ਸੀ ਉਸਨੇ। ਉਹ ਹਮੇਸ਼ਾ ਉਹਨੂੰ ਆਪਣਾ ਪੁੱਤ ਹੀ ਸਮਝਦੀ ਸੀ। ਸੱਸ ਨੂੰਹ ਦਾ ਵੀ ਆਪਸ ਵਿੱਚ ਬੜਾ ਮੋਹ ਸੀ। ਮੇਰੀ ਆਪਣੀ ਘਰਵਾਲੀ ਨਾਲ ਜਦੋਂ ਵੀ ਲੜਾਈ ਹੁੰਦੀ ਸੀ ਤਾਂ ਮੇਰੀ ਮਾਂ ਹਮੇਸ਼ਾ ਮੇਰੇ ਘਰਵਾਲੀ ਦਾ ਹੀ ਸਾਈਡ ਲੈਂਦੀ ਸੀ। ਉਸ ਦਿਨ ਕੁੜੀ ਪੁਲਿਸ ਵਿੱਚ ਭਰਤੀ ਹੋਈ, ਉਸ ਦਿਨ ਮੈਂ ਥੋੜ੍ਹਾ ਸ਼ਰਮਿੰਦਾ ਜਿਹਾ ਸੀ ਕਿ ਮੈਂ ਉਸ ਨਾਲ ਕਿਤੇ ਵੀ ਨਹੀਂ ਜਾਂਦਾ ਸੀ ਅਤੇ ਮੈਨੂੰ ਉਸ 'ਤੇ ਯਕੀਨ ਵੀ ਨਹੀਂ ਸੀ। ਪਰ ਫਿਰ ਵੀ ਉਸ ਨੇ ਸਭ ਤੋਂ ਪਹਿਲਾਂ ਬਰਫੀ ਵਾਲਾ ਡੱਬਾ ਲਿਆ ਕੇ ਮੇਰਾ ਹੀ ਮੂੰਹ ਮਿੱਠਾ ਕਰਵਾਇਆ। ਇੱਕ ਦਿਨ ਮੈਂ ਘਰ ਵਿੱਚ ਬੈਠਾ ਸੀ, ਲੋਕ ਮੈਨੂੰ ਵਧਾਈਆਂ ਦੇਣ ਆ ਰਹੇ ਸੀ। ਸਾਡੇ ਪਿੰਡ ਵਿੱਚੋਂ ਇੱਕ ਬੰਦਾ ਆਇਆ ਅਤੇ ਉਹਨੇ ਜੋ ਗੱਲ ਮੈਨੂੰ ਦੱਸੀ, ਉਹ ਸੁਣ ਕੇ ਤਾਂ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਉਹਨੇ ਮੈਨੂੰ ਦੱਸਿਆ ਕਿ ਵੇਖ ਲਾ, ਕੁੜੀ ਪੁਲਿਸ ਵਿੱਚ ਭਰਤੀ ਹੋ ਗਈ, ਉਹਨੇ ਇੰਨੀ ਮਿਹਨਤ ਕੀਤੀ, ਪਰ ਤੇਰਾ ਮੁੰਡਾ ਤਾਂ ਬਿਲਕੁਲ ਨਲਾਇਕ ਆ। ਤੇਰਾ ਮੁੰਡਾ ਤਾਂ ਉੱਥੇ ਬੈਠ ਕੇ ਨਸ਼ੇ ਦੇ ਟੀਕੇ ਲਗਾ ਰਿਹਾ ਹੁੰਦਾ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ।
ਕਿਉਂਕਿ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੇਰਾ ਮੁੰਡਾ ਨਸ਼ੇ ਵਿੱਚ ਪੈ ਗਿਆ। ਮੇਰਾ ਮੁੰਡਾ ਤਾਂ ਸਕੂਲ ਵਿੱਚ ਵੀ ਪੜ੍ਹਨ ਨਹੀਂ ਜਾਂਦਾ ਸੀ। ਇਸ ਗੱਲ ਦਾ ਤਾਂ ਮੈਨੂੰ ਟੀਚਰ ਨੇ ਵੀ ਦੱਸਿਆ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਉਹ ਇੰਨੀ ਛੋਟੀ ਉਮਰ ਵਿੱਚ ਨਸ਼ੇ ਵੀ ਕਰਨ ਲੱਗ ਪਿਆ। ਜਦੋਂ ਮੈਨੂੰ ਉਹਨੇ ਇਹ ਗੱਲ ਦੱਸੀ ਤਾਂ ਮੈਂ ਪੂਰਾ ਗੁੱਸੇ ਨਾਲ ਭਰ ਗਿਆ ਅਤੇ ਸੋਚਿਆ ਕਿ ਅੱਜ ਹੀ ਮੁੰਡੇ ਨੂੰ ਆਏ ਨੂੰ ਪੁੱਛਦਾ। ਜਦੋਂ ਮੁੰਡਾ ਘਰ ਆਇਆ ਤਾਂ ਮੈਂ ਉਹਦੇ ਨਾਲ ਇਹ ਗੱਲ ਕੀਤੀ। ਉਹ ਸਾਫ਼ ਹੀ ਮੁੱਕਰ ਗਿਆ ਕਿ ਲੋਕ ਐਵੇਂ ਝੂਠ ਬੋਲਦੇ ਨੇ। ਪਰ ਹੌਲੀ ਹੌਲੀ ਇਹ ਗੱਲ ਮੇਰੇ ਅੱਖਾਂ ਦੇ ਸਾਹਮਣੇ ਆ ਗਈ, ਕਿਉਂਕਿ ਕੋਈ ਵੀ ਗੱਲ ਲੁਕੀ ਨਹੀਂ ਰਹਿੰਦੀ ਹੁੰਦੀ। ਜਦੋਂ ਵੀ ਮੈਂ ਉਹਨੂੰ ਨਸ਼ੇ ਵੱਲੋਂ ਟੋਕਦਾ ਸੀ ਤਾਂ ਉਹ ਮੈਨੂੰ ਹੱਥ ਚੁੱਕਦਾ ਸੀ, ਮੈਨੂੰ ਬੁਰਾ ਭਲਾ ਬੋਲਦਾ ਸੀ। ਉਹਦੀ ਭੈਣ ਨੇ ਵੀ ਕਈ ਵਾਰ ਉਹਨੂੰ ਸਮਝਾਇਆ ਸੀ, ਪਰ ਨਹੀਂ, ਉਹ ਕਿਸੇ ਦੀ ਨਹੀਂ ਸੁਣਦਾ ਸੀ। ਹੌਲੀ ਹੌਲੀ ਉਹਨੇ ਇੰਨਾ ਕੁ ਜ਼ਿਆਦਾ ਆਪਣੇ ਸਰੀਰ ਨੂੰ ਨਸ਼ੇ ਵਿੱਚ ਡੋਬ ਲਿਆ ਕਿ ਉਹ ਹਰ ਰੋਜ਼ ਸਾਡੇ ਕੋਲੋਂ ਘਰੋਂ ਪੈਸੇ ਮੰਗਦਾ ਰਹਿੰਦਾ ਸੀ। ਜੇਕਰ ਅਸੀਂ ਪੈਸੇ ਲਈ ਮਨ੍ਹਾ ਕਰਦੇ ਸੀ ਤਾਂ ਉਹ ਸਾਨੂੰ ਬੁਰਾ ਭਲਾ ਬੋਲਦਾ ਸੀ, ਸਾਨੂੰ ਮਾਰਨ ਵੀ ਪੈਂਦਾ ਸੀ। ਇਸ ਗੱਲ ਤੋਂ ਉਹਦੀ ਮਾਂ ਅਤੇ ਮੈਂ ਬਹੁਤ ਪਰੇਸ਼ਾਨ ਸੀ। ਅਸੀਂ ਇੱਕ ਦਿਨ ਸੋਚਿਆ ਕਿ ਚੱਲ ਮੁੰਡੇ ਨੂੰ ਸੈਂਟਰ ਵਿੱਚ ਛੱਡ ਦਿੰਦੇ ਹਾਂ। ਸਾਰੇ ਪਰਿਵਾਰ ਦੀ ਸਹਿਮਤੀ ਨਾਲ ਮੁੰਡੇ ਨੂੰ ਸੈਂਟਰ ਵਿੱਚ ਛੱਡ ਦਿੱਤਾ। ਜਿਸ ਦਿਨ ਉਹਨੂੰ ਮੈਂ ਸੈਂਟਰ ਵਿੱਚ ਛੱਡ ਕੇ ਆਇਆ ਤਾਂ ਉਹਦੀਆਂ ਅੱਖਾਂ ਵਿੱਚ ਮੇਰੇ ਲਈ ਬੜਾ ਗੁੱਸਾ ਭਰਿਆ ਹੋਇਆ ਸੀ। ਅੱਖਾਂ ਵਿੱਚ ਇੰਨੀ ਕੁ ਨਫ਼ਰਤ ਸੀ ਕਿ ਉਹ ਮੈਨੂੰ ਕਹਿੰਦਾ ਸੀ ਕਿ ਤੈਨੂੰ ਤਾਂ ਆ ਕੇ ਵੇਖ ਲਊਂਗਾ, ਮੈਂ ਇਸ ਗੱਲ ਦਾ ਬਦਲਾ ਤੇਰੇ ਕੋਲੋਂ ਲੈ ਕੇ ਰਹੂੰਗਾ। ਉਹ ਮੈਨੂੰ ਇੱਕ ਪਿਓ ਵਾਂਗ ਨਹੀਂ, ਇੱਕ ਦੁਸ਼ਮਣ ਵਾਂਗ ਵੇਖ ਰਿਹਾ ਸੀ। ਸੈਂਟਰ ਛੱਡਣ ਤੋਂ ਬਾਅਦ 2 ਮਹੀਨਿਆਂ ਬਾਅਦ ਉਹਨੂੰ ਵਾਪਸ ਘਰ ਲੈ ਕੇ ਆਂਦਾ ਕਿ ਚਲੋ ਸੁਧਰ ਗਿਆ ਹੋਊਗਾ। ਪਰ ਇੱਕ ਦਿਨ ਉਹਨੇ ਅਜਿਹਾ ਕੰਮ ਕੀਤਾ ਜਿਸ ਨੂੰ ਵੇਖ ਕੇ ਸਾਰੇ ਘਰ ਦੇ ਹੈਰਾਨ ਰਹਿ ਗਏ। ਕਿਸੇ ਨੇ ਵੀ ਇਹ ਗੱਲ ਸੋਚੀ ਨਹੀਂ ਸੀ। ਇੱਕ ਦਿਨ ਰਾਤ ਨੂੰ ਜਦੋਂ ਮੈਂ ਸੁੱਤਾ ਪਿਆ ਸੀ ਤਾਂ ਉਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਤਾਂ ਰੱਬ ਦਾ ਸ਼ੁਕਰ ਆ ਕਿ ਮੈਂ ਬਚ ਗਿਆ। ਜਦੋਂ ਉਹਨੂੰ ਇਹ ਗੱਲ ਪੁੱਛੀ ਗਈ ਤੇ ਇੱਦਾਂ ਕਿਉਂ ਕਰ ਰਿਹਾ ਸੀ, ਤਾਂ ਉਹ ਕਹਿਣ ਲੱਗਾ ਕਿ ਮੈਂ ਕਦੋਂ ਦਾ ਮਨ ਵਿੱਚ ਗੁੱਸਾ ਲਈ ਬੈਠਾ ਸੀ ਕਿ ਤੂੰ ਮੈਨੂੰ ਸੈਂਟਰ ਵਿੱਚ ਛੱਡ ਕੇ ਆਇਆ ਸੀ, ਤੂੰ ਮੇਰਾ ਸਾਰੇ ਪਿੰਡ ਵਿੱਚ ਜਲੂਸ ਕਢਾ ਦਿੱਤਾ, ਮੈਂ ਤੈਨੂੰ ਕਿਸੇ ਨਾ ਕਿਸੇ ਦਿਨ ਜ਼ਰੂਰ ਮਾਰੂੰਗਾ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੇਰੀ ਧੀ ਨੇ ਉਹਦੇ ਦੋ ਥੱਪੜ ਮਾਰੇ ਅਤੇ ਕਹਿਣ ਲੱਗੀ ਕਿ ਤੂੰ ਹੁਣ ਮੇਰੇ ਪਿਓ ਨੂੰ ਹੱਥ ਵੀ ਲਗਾ ਕੇ ਦਿਖਾ, ਮੈਂ ਤੇਰਾ ਹੱਥ ਤੋੜ ਦਊਂਗੀ। ਜਦੋਂ ਧੀ ਨੇ ਇੰਨੀ ਗੱਲ ਕਹੀ ਤਾਂ ਵੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਜਿਸ ਮੁੰਡੇ ਨੂੰ ਮੈਂ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਬਚਪਨ ਵਿੱਚ ਇੰਨਾ ਲਾਡ ਲਡਾਉਂਦਾ ਸੀ, ਉਹ ਅੱਜ ਮੈਨੂੰ ਮਾਰਨਾ ਚਾਹੁੰਦਾ। ਅਤੇ ਜਿਸ ਧੀ ਨੂੰ ਮੈਂ ਬੇਗਾਨੀ ਸਮਝਦਾ ਸੀ, ਉਸ ਨਾਲ ਫਰਕ ਰੱਖਦਾ ਸੀ, ਉਹ ਮੈਨੂੰ ਆਪਣਾ ਸਮਝਦੀ ਆ। ਮੇਰੀਆਂ ਅੱਖਾਂ ਨਮ ਹੋ ਗਈਆਂ ਅਤੇ ਮੈਂ ਆਪਣੀ ਧੀ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਮੇਰਾ ਮੁੰਡਾ ਤਾਂ ਇੰਨੀਆਂ ਗੱਲਾਂ ਕਹਿ ਕੇ ਬਾਹਰ ਨਿਕਲ ਗਿਆ।
ਪਰ ਮੇਰੀ ਧੀ ਮੇਰੀਆਂ ਅੱਖਾਂ ਪੂੰਝਦੀ ਰਹੀ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਮਾਫ਼ ਕਰ ਦੇ। ਉਹ ਕਹਿਣ ਲੱਗੀ, ਤੁਸੀਂ ਇੱਦਾਂ ਕਿਉਂ ਬੋਲਦੇ ਹੋ ਡੈਡੀ? ਮੈਂ ਕਿਹਾ, ਮੈਂ ਤੇਰੇ ਨਾਲ ਹਮੇਸ਼ਾ ਬੇਗਾਨਿਆਂ ਵਾਲਾ ਵਿਵਹਾਰ ਕੀਤਾ, ਮੈਂ ਤੈਨੂੰ ਆਪਣੀ ਧੀ ਸਮਝਿਆ ਹੀ ਨਹੀਂ। ਮੈਂ ਤਾਂ ਆਪਣੇ ਪੁੱਤ ਨੂੰ ਹੀ ਆਪਣਾ ਸਮਝਦਾ ਸੀ, ਪਰ ਤੂੰ ਮੇਰੀ ਅਸਲੀ ਔਲਾਦ ਆ, ਜਿਸ ਨੇ ਮੇਰੇ ਨਾਲ ਹਰ ਇੱਕ ਰਿਸ਼ਤਾ ਨਿਭਾਇਆ। ਤੂੰ ਪੜ੍ਹ ਲਿਖ ਕੇ ਅਫਸਰ ਵੀ ਬਣ ਗਈ ਤੇ ਮੈਨੂੰ ਕਦੇ ਦੁੱਖ ਵੀ ਨਹੀਂ ਦਿੱਤਾ, ਤੇ ਤੂੰ ਅੱਜ ਬੇਗਾਨੀ ਧੀ ਹੋ ਕੇ ਮੇਰੀ ਆਪਣੀ ਧੀ ਬਣ ਕੇ ਵਿਖਾ ਦਿੱਤਾ। ਤੂੰ ਆਪਣੇ ਪਿਓ ਦੇ ਹੱਥ ਚੁੱਕਿਆ ਵੀ ਨਹੀਂ ਜਰਿਆ। ਪਰ ਉਹ ਜਿਸ ਨੂੰ ਮੈਂ ਆਪਣੀ ਔਲਾਦ ਸਮਝਦਾ ਸੀ, ਉਸ ਨੇ ਤਾਂ ਮੈਨੂੰ ਮਾਰਨ ਦੀ ਕੋਈ ਕਮੀ ਨਹੀਂ ਛੱਡੀ। ਉਹ ਵੀ ਰੋਣ ਲੱਗ ਪਈ ਤੇ ਉਹ ਕਹਿਣ ਲੱਗੀ, ਨਹੀਂ ਡੈਡੀ, ਮੈਨੂੰ ਤੁਹਾਡੇ ਨਾਲ ਕੋਈ ਸ਼ਿਕਾਇਤ ਨਹੀਂ। ਮੇਰੇ ਘਰ ਵਾਲੀ ਵੀ ਰੋਣ ਲੱਗ ਪਈ। ਸਾਰਾ ਪਰਿਵਾਰ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਿਆ। ਹੁਣ ਮੈਂ ਆਪਣੀ ਧੀ ਨਾਲ ਕੋਈ ਫਰਕ ਨਹੀਂ ਰੱਖਦਾ ਸੀ। ਮੈਨੂੰ ਮਹਿਸੂਸ ਹੋ ਗਿਆ ਕਿ ਮੇਰੀ ਅਸਲੀ ਔਲਾਦ ਹੀ ਮੇਰੀ ਧੀ ਆ। ਮੁੰਡੇ ਨੂੰ ਬਹੁਤ ਸਮਝਾਇਆ ਸੀ, ਪਰ ਉਹ ਨਸ਼ੇ ਕਰਨੋਂ ਨਾ ਹਟਿਆ, ਜਿਸ ਕਰਕੇ ਉਸ ਦੀ ਚਿੱਟੇ ਦਾ ਟੀਕਾ ਲਗਾਉਣ ਨਾਲ ਮੌਤ ਹੋ ਗਈ। ਅੱਜ ਸਾਡਾ ਸਹਾਰਾ ਬਣੀ ਤਾਂ ਸਾਡੀ ਧੀ ਬਣੀ ਆ, ਕਿਉਂਕਿ ਜਿਸ ਮੁੰਡੇ ਨੂੰ ਲਾਡਾਂ ਨਾਲ ਪਾਲਿਆ ਸੀ, ਉਸ ਨੇ ਤਾਂ ਨਸ਼ੇ ਵਿੱਚ ਜਾ ਕੇ ਆਪਣਾ ਸਾਰਾ ਸਰੀਰ ਖਰਾਬ ਕਰ ਲਿਆ ਤੇ ਸਾਨੂੰ ਕਦੇ ਵੀ ਆਪਣਾ ਨਹੀਂ ਸਮਝਿਆ। ਮੈਂ ਸਭ ਦੀ ਗੱਲ ਨਹੀਂ ਕਰਦਾ, ਪਰ ਦੁਨੀਆ ਵਿੱਚ ਅਜਿਹੇ ਬਹੁਤ ਲੋਕ ਨੇ ਜੋ ਕੁੜੀਆਂ ਮੁੰਡਿਆਂ ਵਿੱਚ ਫਰਕ ਕਰਦੇ ਨੇ। ਧੀਆਂ ਤਾਂ ਵੱਡੀਆਂ ਹੋ ਕੇ ਮਾਪਿਆਂ ਦਾ ਸਹਾਰਾ ਬਣਦੀਆਂ ਨੇ। ਮੈਂ ਸਾਰੇ ਮੁੰਡਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਬਹੁਤ ਅਜਿਹੇ ਮੁੰਡੇ ਨੇ ਜੋ ਵੱਡੇ ਹੋ ਕੇ ਨਸ਼ੇ ਪੱਤੇ ਵਿੱਚ ਲੱਗ ਜਾਂਦੇ ਨੇ ਤੇ ਆਪਣੇ ਮਾਂ ਪਿਓ ਨੂੰ ਭੁੱਲ ਜਾਂਦੇ ਨੇ। ਮੇਰੀ ਧੀ ਨੇ ਬੇਗਾਨੀ ਧੀ ਹੋ ਕੇ ਵੀ ਮੇਰੀ ਆਪਣੀ ਧੀ ਬਣ ਕੇ ਵਿਖਾ ਦਿੱਤਾ, ਪਰ ਮੈਂ ਇਸ ਗੱਲ ਤੋਂ ਬੜਾ ਸ਼ਰਮਿੰਦਾ ਹਾਂ ਕਿ ਮੈਂ ਉਸ ਨੂੰ ਹਮੇਸ਼ਾ ਬੇਗਾਨੀ ਸਮਝਦਾ ਰਿਹਾ, ਪਰ ਉਹਨੇ ਮੈਨੂੰ ਆਪਣਾ ਸਕਾ ਪਿਓ ਹੀ ਬਣਾ ਲਿਆ। ਅੱਜ ਮੈਂ ਆਪਣੀ ਧੀ 'ਤੇ ਮਾਣ ਮਹਿਸੂਸ ਕਰਦਾ ਹਾਂ ਤੇ ਆਪਣੇ ਘਰ ਵਾਲੀ 'ਤੇ ਵੀ, ਜਿਸ ਨੇ ਅਜਿਹੀ ਧੀ ਨੂੰ ਜਨਮ ਦਿੱਤਾ। ਅੱਜ ਮੈਨੂੰ ਇਸ ਗੱਲ 'ਤੇ ਬੜਾ ਮਾਣ ਹੁੰਦਾ ਕਿ ਮੇਰੀ ਮਾਂ ਨੇ ਮੈਨੂੰ ਇੱਕ ਚੰਗਾ ਹਮਸਫਰ ਲੱਭ ਕੇ ਦਿੱਤਾ। ਉਸ ਟਾਈਮ ਮੈਂ ਆਪਣੀ ਮਾਂ 'ਤੇ ਨਾਰਾਜ਼ ਹੁੰਦਾ ਸੀ ਕਿ ਮੈਨੂੰ ਇੱਕ ਵਿਆਹੀ ਹੋਈ ਕੁੜੀ ਨਾਲ ਕਿਉਂ ਵਿਆਹਿਆ, ਪਰ ਕਹਿੰਦੇ ਨੇ ਕਿ ਮਾਵਾਂ ਕਦੇ ਵੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਚਾਹੁੰਦੀਆਂ। ਇਸ ਕਰਕੇ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਕਿ ਸਾਨੂੰ ਆਪਣੀਆਂ ਧੀਆਂ ਨਾਲ ਫਰਕ ਨਹੀਂ ਰੱਖਣਾ ਚਾਹੀਦਾ, ਉਹਨਾਂ ਦੇ ਸੁਪਨੇ ਪੂਰੇ ਕਰਨੇ ਚਾਹੀਦੇ ਆ ਅਤੇ ਉਹਨਾਂ ਨੂੰ ਹਮੇਸ਼ਾ ਪਿਆਰ ਦੇਣਾ ਚਾਹੀਦਾ। ਕਦੇ ਵੀ ਉਹਨਾਂ ਨੂੰ ਮੁੰਡਿਆਂ ਤੋਂ ਮਗਰ ਨਹੀਂ ਰੱਖਣਾ ਚਾਹੀਦਾ। ਉਹਨਾਂ ਨੂੰ ਹਮੇਸ਼ਾ ਆਪਣੇ ਪੁੱਤਾਂ ਦੇ ਬਰਾਬਰ ਹੀ ਰੱਖੋ, ਕਿਉਂਕਿ ਵੱਡਿਆਂ ਹੋ ਕੇ ਉਹੀ ਤੁਹਾਡਾ ਦੁੱਖ ਸੁੱਖ ਸੁਣਦੀਆਂ ਨੇ ਅਤੇ ਮਾਪਿਆਂ ਨੂੰ ਸਹਾਰਾ ਵੀ ਦਿੰਦੀਆਂ ਨੇ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਨਵੀਆਂ ਅਤੇ ਸੱਚੀਆਂ ਕਹਾਣੀਆਂ ਵੇਖਣ ਨੂੰ ਮਿਲ ਸਕਣ। ਧੰਨਵਾਦ।